ਕਲਦੀਪ ਸਿੰਘ ਤੇਰੇ ਹੱਥ ਚ ਕੀ ਫੜਿਆ ਹੋਇਆ ਹੈ ਇਹ ਸਟੇ ਆ ਜੀ ਅੱਛਾ ਹਾਂਜੀ ਇਹ ਦੁਕਾਨ ਦੀ ਆ ਜੀ ਮੀਟਰ ਲੱਗਿਆ ਬਿਜਲੀ ਦਾ ਬਿੱਲ ਤਾਰੀ ਦਾ ਸਰਕਾਰ ਵੱਲੋਂ ਉਹਨਾਂ ਨੇ ਦਿੱਤਾ ਸਟੇ ਜੱਜ ਸਾਹਿਬ ਨੇ ਠੀਕ ਹੈ ਕੇਸ ਚੱਲ ਰਿਹਾ 25 ਤਰੀਕ ਪਈ ਆ 9ਵੇਂ ਮਹੀਨੇ ਚ ਇਹ ਸਾਰੀ ਦੁਕਾਨਾਂ ਦਾ ਕੇ ਇਹ ਮੇਰੀ ਕੱਲੀ ਦਾ ਜੀ ਆ ਮੇਰੀ ਸ਼ੌਕ ਹੈ ਜੀ ਅੱਛਾ ਜੀ ਚਲੋ ਸਿੰਘ ਐਂਡ ਕੋਬੀ ਇਹ ਆ ਜੀ ਇਹ ਬਕਾਇਆ ਦਾ ਮੀਟਰ ਵੀ ਲੱਗਾ ਹੋਇਆ ਮੀਟਰ ਦਾ ਬਿੱਲ ਤਾਰੀ ਦਾ ਅਰਸੀਦਾ ਮੇਰੇ ਕੋ ਪਈਆਂ 18 ਕੁ ਜੋ ਵੇ ਆ ਮੀਟਰ ਸਰਵਿਸ ਖਾਦ ਸਭ ਦੇ ਲੱਗੇ ਮੈਨੂੰ ਮੈਨੂੰ ਸਟੇ ਮਿਲਿਆ ਦੇਖੋ ਜੀ ਇਹ ਚੱਲਿਆ ਨੂੰ ਹੋ ਗਿਆ ਹੁਣ ਆ ਜੀ 10 12 ਸਾਲ ਹਾਂ ਹਾਂ ਬੈਠਿਆ ਹੁੰਦਾ 30 35 ਸਾਲ ਹੋ ਗਏ ਹਾਂ 1992 93 ਦੇ ਬੈਠੇ ਹੋਏ ਜੀ ਇਥੇ ਹੋਰ ਪਰਾਡੇ ਬੈਠੇ 1992 93 ਦੀ ਦੁਕਾਨ ਇਥੇ ਬੈਠੇ ਹੋਏ ਆ ਜੀ ਸਟੇ ਲੈ ਆ ਹੋਇਆ ਦੁਕਾਨ ਦਾ ਇਹਦਾ ਕੇਸ ਚੱਲਦਾ ਇਹ ਫਿਰ ਜੇ ਸਰਕਾਰੀ ਜ਼ਮੀਨ ਸੀਗੀ ਸਟੇ ਕਿਉਂ ਦਿੱਤਾ ਸਾਨੂੰ ਪੈਸੇ ਖਾਣ ਵਾਸਤੇ ਦਿੱਤਾ ਫਿਰ ਕਿਦਾਂ ਦਿੱਤਾ ਇਹੋ ਇਹ ਵੀ ਸਾਨੂੰ ਹੱਲ ਦੱਸੋ ਜੀ ਇਹਦਾ ਹੁਣ ਠੱਗਾ ਕਰ ਰਹੇ ਸਾਡੇ ਨਾਲ ਦੁਕਾਨ ਧੰਨਵਾਦ ਤੇ ਆਏ ਆ ਇਹਦਾ ਕੋਈ ਹੱਲ ਦੱਸੋ ਸਾਨੂੰ ਕੋਈ ਵਾਰਨਿੰਗ ਨਹੀਂ ਆਈ ਜੀ ਤੁਹਾਡੇ ਕੋਈ ਵਾਰਨਿੰਗ ਨਹੀਂ ਆਈ ਜੀ ਕੋਈ ਮਨਹਿਦੀ ਕੁਝ ਨਹੀਂ ਆਇਆ ਜੀ ਸਾਨੂੰ ਸਾਨੂੰ ਸਿਰਫ ਆ ਕੇ ਕਹਿ ਰਹੇ ਆ ਕਹਿੰਦੇ ਦੁਕਾਨ ਖਾਲੀ ਕਰੋ ਨਹੀਂ ਨਹੀਂ ਉਹ ਲੋਸਮੈਂਟ ਕਰਕੇ ਗਏ ਹੋਏ ਜੀ ਕਿ ਦੁਕਾਨਾ ਕੋਈ ਹੋਰ ਵੀ ਬੈਠੇ ਹੋਏ ਨੇ ਆ ਸਟੇ ਹੈਗੀ ਆ ਆ ਸਟੇ ਹੈਗਾ ਆ ਆ ਸਟੇ ਹੈਗਾ ਜੀ ਸਾਡੇ ਕੋਲ ਹਾਂਜੀ 2018 ਸਤ ਦਾ ਸਟੇ ਆ ਹਾਂਜੀ 2024 ਚੱਲਦੀ ਹਾਂਜੀ ਹਾਂਜੀ ਇਹ ਨਵਾਂ ਸਟੇ ਦਿਖਾਓ ਨਵਾਂ ਤੁਹਾਡਾ ਕੀ ਨਵੀਂ ਕੀ ਗੱਲ ਨਹੀਂ ਸਰ ਇਹ ਹੀ ਆ ਸਾਡੇ ਕੋਲ ਸਟੇ ਕਿਉਂਕਿ ਕੇਸ ਹੈ ਜੋ ਚੱਲ ਰਿਹਾ ਤਰੀਕ ਪਈ ਹੋਈ ਹੈ 9ਵੇਂ ਮਹੀਨੇ 25 ਤਰੀਕ ਆ ਕਰੰਟ ਤਾਂ ਦਿਖਾਓ ਨਾ ਕੋਈ ਉਸ ਤੋਂ ਬਾਅਦ ਦੇਖਦੇ ਨੇ ਕਿਹੜੀ ਟੀਚਰ ਹੈ ਉਹ ਕਿ 6 ਸਾਲ ਨਹੀਂ ਨਹੀਂ ਸਰ ਉਹ ਤਰੀਕ ਦੇ ਉੱਤੇ ਉੱਤੇ ਰਜਿਸਟਰ ਦੇ ਉੱਤੇ ਲਿਖਿਆ ਜਾਂਦਾ ਜਦੋਂ ਹਾਜ਼ਰੀ ਅਸੀਂ ਭਰ ਕੇ ਜਾਂਦੇ ਆ ਕਜੈਰੀ ਜਾ ਕੇ ਜਦੋਂ ਜਾਬ ਬਣਦੀ ਥੋੜੀ ਸਾਨੂੰ ਦਿੰਦੇ ਉਹਨਾਂ ਨੇ ਹਾਜ਼ਰੀ ਸਾਡੀ ਲਿਖ ਦਾਨੀ ਹੈ ਕਿ ਆ ਗਿਆ ਹੈ ਹਾਜ਼ਰ ਨੇ ਨਹੀਂ ਤੁਸੀਂ ਹੁਣ ਤਾਂ 5-10 ਸਿਕੰਡਾਂ ਦੇ ਵਿੱਚ ਗਏ ਉੱਥੇ ਨਹੀਂ ਹੁਣ ਨਹੀਂ ਗਿਆ ਜੀ ਸਨੇਹ ਦਾ 6 ਸਾਲ ਪੁਰਾਣੀ ਹੈ ਨਾ ਇਹ ਤਾਂ ਸਿਰਫ ਫੋਨ ਦੇ ਉੱਤੇ ਗੱਲ ਹੋ ਜਾਂਦੀ ਕਿ ਇੰਨੀ ਤਰੀਕੇ ਪੈ ਗਈ ਹੈ ਜੀ ਫੋਨ ਤੇ ਕਦੋਂ ਵੀ ਕਦੋਂ ਗੱਲ ਹੁੰਦੀ ਹਾਂ ਜੀ ਹਾਂ ਜੀ ਨਹੀਂ ਨਹੀਂ ਸਰ ਏਸੀ ਦਾ ਇਸੇ ਦੁਕਾਨ ਦੇ ਉੱਤੇ ਨਾਮ ਲਿਆ ਪਾਉਣਾ ਕਰਨੀ ਸ਼ਾਪ ਆਹ ਜਿਹੜੀ ਜਗ੍ਹਾ ਗੱਲ ਬਾਈ ਟਾਈਪ ਰੋਡ ਪਾਣੀ ਵਾਲੀ ਟੈਂਕੀ ਜਿਹੜੀ ਹੈਗੀ ਆ ਨੋਟਿਸ ਨਹੀਂ ਆਇਆ ਨੋਟਿਸ ਕੋਈ ਨਹੀਂ ਆਇਆ ਸਰ ਨਹੀਂ ਨਹੀਂ ਆਇਆ ਫੋਨ ਤੇ ਗੱਲ ਦੱਸ ਬਾਈ 20 ਸਾਲ ਹੋ ਗਿਆ ਪਾਜੀ ਤਰੀਕ ਦੱਸ ਮਤਬ ਪੂਰੀ ਐਮਐਲਏ ਸਾਹਿਬ ਦੇ ਦਫਤਰੋਂ ਹੀ ਆਇਆ ਸੀ ਇਹਨਾਂ ਨੂੰ ਪਹਿਲਾਂ ਵੀ ਭਾਜੀ ਇਹਨਾਂ ਨੇ ਦੀਵਾਲੀ ਤੱਕ ਦਾ ਟਾਈਮ ਮੰਗਿਆ ਸੀਗਾ ਇਹਨਾਂ ਨੂੰ ਉਹ ਟਾਈਮ ਦਿੱਤਾ ਗਿਆ ਸੀ ਕਿ ਸਕੂਲ ਦੀ ਜਗ੍ਹਾ ਬਾ ਵੀ ਮੂਰੋਵਾਸੀ ਬਾਉਂਡਰੀ ਸਾਰੀ ਸਾਫ਼ ਕਰਵਾਉਣੀ ਆ ਤੇ ਇਹਨਾਂ ਨੇ ਕਿਹਾ ਸੀ ਪਿਛਲੀ ਵਾਰ ਵੀ ਸਾਨੂੰ ਦੀਵਾਲੀ ਦੇ ਖੇਰੇ ਦਾ ਟਾਈਮ ਸਾਡਾ ਸੀਜ਼ਨ ਦਾ ਹੈਗਾ ਉਹ ਕਢਾ ਦਿਓ ਉਹ ਕਢਾਤਾ ਇਹਨਾਂ ਜੀ ਹੁਣ ਇਸ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਭਾਜੀ ਕੀ ਕਹਿੰਦੇ ਛੂਟਾ ਦੇਣੀ ਆ ਅਸੀਂ ਇਹਨਾਂ ਦੇ ਠੇਕੇ ਲਿੱਤੇ ਟਾਈਮ ਕਢਾਉਂਦੇ ਨਹੀਂ ਨਹੀਂ ਭਾਜੀ ਐਕਚੁਅਲੀ ਚਲੋ ਉਹ ਸੀਜ਼ਨ ਦਾ ਟਾਈਮ ਸੀ ਅਗਲੇ ਦਾ ਵੀ ਆਪਾਂ ਮੰਨ ਨਹੀਂ ਕਰ ਸਕਦੇ ਵੀ ਉਸ ਕਰਕੇ ਥੋੜਾ ਜਿਹਾ ਇਹਨਾਂ ਦਾ ਵੀ ਚਲੋ ਟਾਈਮ ਸੀਜ਼ਨ ਦੀ Diwali ਦੇ ਇਸ਼ਾਰੇ ਕਰਕੇ ਇਹਨਾਂ ਨੇ ਟਾਈਮ ਮੰਗਿਆ ਸੀ ਮੈਂ ਕਹਿੰਦਾ ਕਿਉਂ ਟਾਈਮ ਕਿਉਂ ਪੰਜਾਬ ਦੇ ਇੱਥੇ ਜਿੰਨੀ 75 ਕੱਜ ਇੱਕ ਘਟੋ ਘਟ ਦੇ 2000 ਕੱਜ ਜਗਾ ਕਬਜ਼ਾ ਹੋਣਾ ਇਹਦੀ ਕੀਮਤ ਘੱਟੋ ਘੜਨੀ ਤਾਂ 50 60 ਕਰੋੜ ਤੋਂ ਉੱਪਰ ਹੀ ਹੋਣੀ ਹੈ ਇਹਨਾਂ ਨੂੰ ਪਹਿਲਾਂ ਹੀ ਕਹਿ ਦਿੱਤਾ ਗਿਆ ਸੀਗਾ ਸਿਰਫ ਉਹਨਾਂ ਸਕੂਲ ਬੰਨਣ ਕਰਕੇ ਉਹਨਾਂ ਨੇ ਸਾਰੀ ਜਗ੍ਹਾ ਖਾਲੀ ਕਰਾ ਲੁੱਤੀ ਹੈ ਹੋਰ ਵੀ ਰੋਡ ਦੇ ਕਬਜ਼ੇ ਆ ਉਹਨਾਂ ਦੁਕਾਨਾਂ ਦੇ ਕੁੰਡੀਆਂ ਪਈਆਂ ਹੋਈਆਂ ਨੇ ਆਮ ਬੰਦਾ ਕੁੰਡੀ ਲਾ ਲਵੇ ਵੱਡਾ ਜੁਰਮਾਨਾ ਹੁੰਦਾ ਇਹਨਾਂ ਦੀ ਬਿਜਲੀ ਕੁਦਵਾਨ ਦੀ ਗਰੀ ਪੁੱਛਣ ਦਾ ਮਤਲਬ ਨਹੀਂ ਭਾਜੀ ਪ੍ਰਸ਼ਾਸਨ ਹੌਲੀ ਹੌਲੀ ਸਭ ਇਸ ਚੀਜ਼ਾਂ ਫੜ ਰਿਹਾ ਜੀ ਜਦੋਂ ਵੀ ਮੇਰੀ ਗੱਲ ਦਾ ਜਦੋਂ ਮਕਾਨ ਪੱਕੇ ਮਿਲਦੇ ਆ ਉਹ ਪੱਕੇ ਮਕਾਨਾਂ ਨੂੰ ਕਿਰਾਏ ਤੇ ਚੜਾ ਕੇ ਫਿਰ ਇੱਥੇ ਗੰਦੇ ਚ ਕਿਉਂ ਰਿਆ ਜਾਂਦਾ ਉਹ ਕਿਰਾਏ ਖਾਦੇ ਜਾਂਦੇ ਆ ਟੱਡ 9000 ਰੁਪਿਆ ਤੁਹਾਡੇ ਸਾਹਮਣੇ ਤਾਂ ਹੀ ਸਾਰੀ ਇਹ ਸਾਰੀ ਜਗਾ ਸਾਫ ਕਰਵਾ ਦਿੱਤੀ ਹੈ ਜਿੱਥੇ ਪ੍ਰਾਇਮਰੀ ਸਕੂਲ ਬਣਨਾ ਵਾ ਉਸ ਕਰਕੇ ਇਹ ਸਾਰਾ ਮੂਰੋ ਜਿਹੜਾ ਮੀਟ ਦੀਆਂ ਤੇ ਹੋਰ ਦੁਕਾਨਾਂ ਸੀ ਸਭ ਸਾਫ ਕਰਵਾ ਦਿੱਤਾ ਪਰ ਅਸੀਂ ਕਿਉਂ ਪਰ ਪੰਜਾਬ ਸਰਕਾਰ ਨੇ ਅਸੀਂ ਕੋ ਟੇਕਾ ਲਿੱਤਾ ਸਾਡੇ ਬੱਚੇ ਸਰਕਾਰੀ ਸਕੂਲਾਂ ਦੇ ਪ੍ਰਵਾਸੀਆਂ ਦੇ ਵਿੱਚ ਮੇਰੇ ਨਾਲ ਸतीश ਪ੍ਰੋਹਿਤ ਜੀ ਬੱッセ ਜਾ ਰਿਹਾ ਹੈ ਲੋਕਾਂ ਦੀਆਂ ਦੁਕਾਨਾਂ ਹਾਂਜੀ ਇਹ ਮੀਟਰ ਕਿਵੇਂ ਲਗਾ ਕੇ ਲਗਾ ਦਿੱਤਾ ਹੈ ਤੁਹਾਡੇ ਇਹ ਸਾਰਾ ਅਸਲ ਦੇ ਵਿੱਚ ਬਿਜਲੀ ਬੋਰਡ ਦੇ EMPLOYEES ਦੱਸ ਸਕਦੇ ਜੀ ਮੈਂ ਤਾਂ ਆਊਟਸੋਰਸ ਵਾਲਾ ਬੰਦਾ ਹੈ ਇੰਪਰੂਵਮੈਂਟ ਆਇਆ ਹੈ ਹਲੋ ਇਹ ਕੰਮ ਦਾ ਕਰੀ ਜਿੱਤੇ ਕਰਦੇ ਹੋ ਆਪਣੇ ਕੋਲ ਇਲੈਕਟ੍ਰੀਸ਼ੀਅਨ ਜਿਹੜਾ ਬਿਜਲੀ ਬੋਰਡ ਦਾ ਪੱਕਾ ਆਇਆ ਹੋਇਆ ਹੈ ਉਹ ਪਿੱਛੋਂ ਤਾਰਾਂ ਕੱਟ ਰਹੀ ਹੈ ਆਪਾਂ ਉਹਦੇ ਨਾਲ ਹੈਲਪਰ ਹੈ ਹਾਂਜੀ ਹਾਂ ਜਿਹੜਾ ਘਰ ਦੇ ਮੀਟਰ ਬਦਲਣਾ ਉਹਵਾ ਦੀ ਰਿਸਟਰੀ ਬੰਦ ਰਿਹਾ ਹੈ ਇਹ ਸਰ ਉਹ ਹੀ ਦੱਸ ਸਕਦੇ ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਦਾ ਮਤਲਬ ਹੈ ਬਿਜਲੀ ਬੋਰਡ ਨਾਲ ਹੀ ਗੋੜਿਆ ਤੁਹਾਡੇ ਸਰ ਮੈਂ ਮੈਂ ਕੁਝ ਨਹੀਂ ਕਹਿ ਸਕਦਾ ਜੀ ਮੈਂ ਕੋਈ ਇਸ ਦੇ ਬਾਰੇ ਕੋਈ ਨਹੀਂ ਲੱਗਣਾ ਚਾਹੀਦਾ ਸ਼ਾਇਦ ਹੀ ਹੋ ਵੀ ਸਕਦਾ ਜੀ ਮੈਂ ਇਸ ਦੇ ਬਾਰੇ ਕੋਈ ਡਿਕਲੇਅਰ ਨਹੀਂ ਸਕਦਾ ਲੋਕਾਂ ਨੂੰ ਇਸ ਬਾਰੇ ਆਪਣੀ ਜਾਣਕਾਰੀ ਕੋਈ ਨਹੀਂ ਜੀ ਅਪਰੂਵਮੈਂਟ ਅਸਰ ਅਪਰੂਵਮੈਂਟ ਅਸਰ ਨਹੀਂ ਨਹੀਂ ਜੀ ਇੰਪਰੂਵਮੈਂਟ ਅ ਕਰ ਰਹੇ ਜੀ ਹਾਂ ਅੱਛਾ ਜੀ ਤੇ ਤੁਸੀਂ ਇਹ ਤਾਰ ਕੱਟਦੇ ਪਈਓ ਇੱਥੇ ਦੀ ਮੀਟਰ ਦੀ ਅਸੀਂ ਤਾਂ ਅਪਲਾਈ ਜਾਣਾ ਅਪਰੂਵਮੈਂਟ ਅਸਰ ਅੱਛਾ ਜੀ ਹਾਂ ਜੀ ਪਰ ਸੁਣਨੀ ਗੱਲ ਹੈ ਜਿਹੜੀਆਂ ਕਲੋਨੀਆਂ ਨੇ ਸਾਰੀ ਨਜਾਇਜ਼ ਬਣੀ ਹੋਈ ਹੈ ਹਾਂਜੀ ਹਾਂਜੀ ਉਹਦੇ باوجود ਅੱਥੇ ਇਹ ਮੀਟਰ ਕਿਤੇ ਲੱਗੇ ਮੀਟਰ ਇਹਨਾਂ ਬਾਰੇ ਤਾਂ ਨਹੀਂ ਸਾਨੂੰ ਪਤਾ ਹੈ ਉਹ ਘਰ ਦਾ ਮੀਟਰ ਹੈ ਨਾ ਇਹ ਇਲੈਕਟ੍ਰੀਕ ਬੰਦੇ ਨੇ ਇਲੈਕਟ੍ਰੀਕ ਅਜਾ ਟਰੱਸਟ ਦੇ ਆਇਆਗਾ ਮੁਲਾਜ਼ਮ ਜੀ ਹਾਂਜੀ ਟਰੱਸਟ ਦੇ ਮੁਲਾਜ਼ਮਾਂ ਉਪਰੋਂ ਦੇ ਅੱਛਾ ਤੁਹਾਨੂੰ ਅਥੋਰਟੀ ਕਿਤੋਂ ਆਈ ਹੋਣੀ ਹੈ ਕਿ ਨਹੀਂ ਨਹੀਂ ਉਹ ਦੱਸ ਜੀ ਬਿਜਲੀ ਮੈਕਮ ਨੇ ਕਿਸੇ ਨੇ ਕਿਹਾ ਹੋਊਗਾ ਤਾਂ ਨਹੀਂ ਮੈਂ ਮੈਂ ਕਿਹਾ ਮੈਂ ਤਾਂ ਮੁੰਡਾ ਲੱਗਿਆ ਹੋਇਆ ਨਾਲ ਕੱਟਣਾ ਅੱਛਾ ਜੀ ਉਹ ਕਿੱਥੇ ਅਜਾ ਆ ਬੈਨ ਕੱਟਣ ਗਿਆ ਆ ਜੀ ਅੱਛਾ ਜੀ ਹਾਂਜੀ ਤੇ ਤੁਹਾਡੇ ਕੋਲ ਕਿਹਦੀ ਪਰਮਿਸ਼ਨ ਹੈ ਕਿ ਹਾਂ ਵੀ ਇਹ ਤਾਰ ਕੱਟ ਦੋ ਅੱਛ ਮੇਰਾ ਜੀ ਮੇਰਾ ਨਵੀਨ ਮਲੋਤਰਾ ਐਕਸ ਨਹੀਂ ਨਹੀਂ ਇੰਪਰੂਵਮੈਂਟ ਨਹੀਂ ਨਹੀਂ ਇੰਪਰੂਵਮੈਂਟ ਹੋਸਤੋਂ ਤੇ ਜਿਹੜੀ ਅੱਜ ਆਹ ਕਾਰਵਾਈ ਕੀਤੀ ਜਾ ਰਹੀ ਹੈ ਜੀ ਹਾਂਜੀ ਬਸ ਜੀ ਸਾਡੀ ਸਕੂਲ ਸਾਈਡ ਵਿੱਚ ਆਪਾਂ ਸਕੂਲ ਸਿੱਖਿਆ ਭਾਗ ਨੂੰ ਦਿੱਤੀ ਆ ਪੀ ਡਬਲਯੂ ਡੀ ਵਾਲੇ ਇੱਥੇ ਚਾਰਦੁਵਾਰੀ ਕਰ ਰਹੇ ਆ ਜੀ ਤੇ ਇਹਦੇ ਤੇ ਝੁੱਗੀਆਂ ਤੁਹਾਡੇ ਸਾਹਮਣੇ ਬਣੀਆਂ ਹੋਈਆਂ ਆ ਜੀ ਹਾਂਜੀ ਕੁਝ ਹਿੱਸਾ ਇਹਨਾਂ ਦਾ ਝੁੱਗੀਆਂ ਦਾ ਸੜਕ ਤੇ ਆ ਰਿਹਾ ਤੇ ਕੁਝ ਆਪਣੀ ਸਕੂਲ ਸਾਈਡ ਤੇ ਹੋਇਆ ਤੇ ਜਦੋਂ ਹੁਣ ਇਹ ਚਾਰਦਵਾਰੀ ਦਾ ਕੰਮ ਸ਼ੁਰੂ ਹੋਇਆ ਤੇ ਤਾਂ ਸਾਨੂੰ ਆਪਣੀ ਸਾਡੀ ਨੋਲੇਜ ਆ ਕਿ ਸਾਡੀ ਸਾਈਟ ਦੇ ਵਿੱਚ ਵੀ ਇਹ ਝੁੱਗਿਆਂ ਦਾ ਹਿੱਸਾ ਹੈਗਾ ਆ ਤੇ ਲਾਸਟ ਮੀਟਿੰਗ ਸਾਡੀ ਡੀਸੀ ਮੈਡਮ ਨਾਲ ਹੋਈ ਸੀਗੀ ਜਿੱਥੇ ਪੀਡਲੂਡੀ ਨੇ ਆਪਣਾ ਕਨਸਰਨ ਦਿਖਾਇਆ ਸੀਗਾ ਕਿ ਸਾਨੂੰ ਚਾਰਦਵਾਰੀ 'ਚ ਮੁਸ਼ਕਲ ਆ ਰਹੀ ਆ ਤੇ ਡੀਸੀ ਮੈਡਮ ਨੇ ਸਾਡੀ ਤੇ ਕਾਰਪੋਰੇਸ਼ਨ ਦੀ ਜੁਆਇੰਟਲੀ ਡਿਊਟੀ ਲਗਾਈ ਸੀਗੀ ਝੁੱਗਿਆ ਰਿਮੂਵ ਕਰੋ ਤੇ ਅੱਜ ਅਸੀਂ ਝੁੱਗਿਆ ਰਿਮੂਵ ਕਰਨ ਲਈ ਆਏ ਆ ਮੌਕੇ ਤੇ ਆ ਕੇ ਪਤਾ ਲੱਗਿਆ ਕਿ ਸਾਡੀ ਜਿਹੜੀ ਇੱਥੇ ਪੈਟਰੋਲ ਪੰਪ ਸਾਈਟ ਆ 1100 ਗਜ ਇਹਦੇ ਵਿੱਚ ਵੀ ਕਾਫੀ ਝੁੱਗਿਆ ਬਣੀਆਂ ਹੋਈਆਂ ਆ ਇਹ ਤਾਂ ਬਕਾਇਦਾ ਦੋ ਵਾਰ ਮੁਨਿਆਦੀ ਕਰਾਈ ਜਾ ਚੁੱਕੀ ਆ ਵੀਡੀਓ ਸਾਡੇ ਕੋਲ ਹੈਗੀਆਂ ਹਫਤਾ 10 ਦਿਨ ਪਹਿਲਾਂ ਦੋ ਵਾਰ ਮੁਨਿਆਦੀ ਕਰਾਈ ਆ ਅਨਾਉਂਸਮੈਂਟ ਕਰਾਈ ਆ ਤੇ ਵੀਡੀਓ ਤੁਹਾਨੂੰ ਸ਼ੇਅਰ ਕਰ ਦਾਂਗੇ ਵੀਡੀਓ ਤੁਹਾਨੂੰ ਭੇਜ ਦਾਂਗੇ ਸਾਡੇ ਕੋਲ ਕੋਈ ਕਾਪੀ ਨਹੀਂ ਸਟੇਜ ਦੀ ਸਾਡੇ ਨਾਲ ਕੋਈ ਸਾਡੇ ਸਾਡੇ ਧਿਆਨ ਚ ਨਹੀਂ ਹੈਗਾ ਜੇ ਸਾਡੇ ਨਾਲ ਕੋਈ ਇੰਪਰੂਵਮੈਂਟ ਰਸ ਨਾਲ ਕੋਈ ਸਟੇ ਹੋਵੇ ਇਹ ਤਾਂ ਬਿਜਲੀ ਬੋਰਡ ਦਾ ਸਕਦਾ ਜੀ ਕਿਦਾਂ ਚੁੱਕਿਆ ਲਿਆ ਨੂੰ ਬਾਹਰ ਰੋਡ ਦੇ ਉੱਪਰ ਸੜਕਾਂ ਦੇ ਮੀਟਰ ਲਗਾਉਣ ਦੇ ਤੇ ਉਹਨਾਂ ਨੇ ਨਹੀਂ ਉਹਦੇ ਬਾਰੇ ਤਾਂ ਬਿਜਲੀ ਬੋਰਡ ਵਾਲੀ ਦੱਸ ਸਕਦਾ ਜੀ ਵੈਸੇ ਅਸੀਂ ਉਹਨਾਂ ਨੂੰ ਇੰਡੀਮੇਸ਼ਨ ਦਿੱਤੀ ਸੀਗੀ ਕਿ ਆ ਕੇ ਕਨੈਕਸ਼ਨ ਕੱਟ ਜਿਓ ਜੀ ਅੱਜ ਸਵੇਰੇ ਵੀ ਜੈ ਸਿੰਘ ਸਾਹਿਬ ਨਾਲ ਗੱਲ ਹੋਈ ਆ ਜਿਨ੍ਹਾਂ ਨੂੰ ਹਫਤਾ ਪਹਿਲਾਂ ਲੈਟਰ ਭੇਜਤੀ ਸੀਗੀ ਅਸੀਂ ਕਾਰਵਾਈ ਕਰਨੀ ਆ ਤੇ ਆਪ ਆਪਣੇ ਬਿਜਲੀ ਦੇ ਕਨੈਕਸ਼ਨ ਕਟੋਵਾ ਕੇ ਅਜੇ ਤੱਕ ਉਹਨਾਂ ਦਾ ਤਾਂ ਨਹੀਂ ਆਇਆ ਕੋਈ ਬੰਦਾ ਪਰ ਸਾਡੇ ਅਸੀਂ ਸਾਡੇ ਬਿਜਲੀ ਵਾਲੇ ਹੈਗੇ ਆ ਜਿਹੜੇ ਸਾਡੇ ਫੀਲਡ ਦੇ ਵਿੱਚ ਲੱਗੇ ਹੁੰਦੇ ਆ ਉਹਨਾਂ ਨੇ ਕਨੈਕਸ਼ਨ ਕੱਟਿਆ ਆਪਣੇ ਤੌਰ ਤੇ ਸ਼ਾਇਦ ਮੇਰੇ ਖਿਆਲ ਨਾਲ ਆ ਗਿਆ ਹੋਊਗਾ ਤਾਂ ਮੈਨੂੰ ਧਿਆਨ ਨਹੀਂ ਹੈਗਾ ਜੋਨਾਂ ਦਾ ਕੋਈ ਬੰਦਾ ਆਇਆ ਹੋਵੇ ਤਾਂ ਅੱਜ ਰੋਡ ਤੇ ਕਿਹੜੇ ਕਿਹੜੇ ਏਰੀਆ ਦੇ ਵਿੱਚ ਅੱਜ ਕਾਰੇ ਕੀਤੇ ਆ ਅੱਜ ਤਾਂ ਤਾਜਪੁਰ ਰੋਡ ਤੇ ਇਹੀ ਕਾਰਵਾਈ ਕਰ ਰਹੇ ਆ ਜੀ ਹਾਂਜੀ